ਔਰ ਟੱਚ ਮਾਰਦਾ ਕਹਿੰਦੇ ਸਵਰਨੇ ਵੈਲੀ ਵਾਂਗੂ, ਬੜਾ ਫਾਸਟ ਟੱਚ ਮਾਰਦਾ ਹੈ ਔਰ ਲੱਖੇ ਵਾਂਗੂ ਭੱਜਦਾ ਗਾਜੀਪੁਰੀਏ ਵਾਂਗੂ। ਹੁਣ ਵੇਖਦਾ ਨੌਜਵਾਨ ਆ ਮੁਠੱਡੇ ਵਾਲੇ ਦੀਪੇ ਵਾਂਗੂ ਸ਼ਰਨਾ ਲਾਉਂਦਾ ਜੱਫਾ। ਆਹ ਵੇਖੋ ਸਾਹਮਣੇ ਹੁੰਦੇ ਦੇ, ਵਾਹ।
ਵਾਹ ਵਾਹ।
ਵਾਹ ਗੌਰਿਆ, ਜਿੱਡਾ ਟੱਚ ਨਾ ਫਾਸਟ ਮਾਰਦਾ, ਹੰਦੇ ਨੂੰ ਵੀ ਟੱਚ ਇਹਨੂੰ ਬੜਾ।
ਉਧਰ ਇੱਕ ਪਾਸੇ ਆਓ ਫਿਰ ਕੋਸ਼ਿਸ਼ ਹੋ ਗਈ, ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਨ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਹੁੰਦਾ ਏ ਬਲ ਥੱਲੇ ਡੇਗਣ ਦਾ। ਚਿੱਤਪਾਲ ਚਿੱਟੀ, ਆਓ ਖੱਬੇ ਖੱਬੇ ਸੱਜੇ।
ਇਹ ਆ ਚਿੱਤਪਾਲ ਸਿੰਘ ਚਿੱਟੀ ਵਾਲਾ ਯਾਦਿਆ ਲਾਲੀ ਢੇਸੀ ਦਾ ਫੇਵਰੇਟ ਪਲੇਅਰ ਆ। ਹੁਣ ਵੇਖਾਂਗੇ ਯਾਦਾ ਸਰਪੰਚ ਲਾਊ ਤਗੜਾ ਜੱਫਾ ਆ, ਕਰਾਊ ਬੱਲੇ ਬੱਲੇ ਕਬੱਡੀ। ਓ ਵਾਹ ਸੋਹਣਿਆ, ਨਹੀਂ ਰੀਸਾਂ ਤੇਰੀ, ਪਰ ਪੁਆਇੰਟ ਧਾਵੀ ਦੇ ਹੱਕ ਜੋ ਚਿੱਤਪਾਲ ਚਿੱਟੀ।
ਰਹੇ ਹੈ। ਔਰ ਆਹ ਦੇਖੋ ਸਾਹਮਣੇ ਜਲੰਧਰੀਆ ਔਰ ਦੂਸਰੇ ਪਾਸੇ ਦੇਖਦਾ ਸ਼ਰਨਾ ਡੱਗੋ ਰਮਾਣੇ ਵਾਲਾ ਹੈ। ਆਓ ਡੱਗੋ ਰਮਾਣੇ ਵਾਲਾ ਜਦੋਂ ਕਹਿੰਦੇ ਨੇ ਔਰ ਸ਼ਰਨ ਔਰ ਤੇਰਾ ਨਾਂ ਗੂੰਜਦਾ ਨੌਜਵਾਨ, ਪਰ ਸਾਹਮਣੇ ਹੈ ਚਾਰੇ ਬੱਬਰ ਸ਼ੇਰ ਨੇ ਔਰ ਧੌਣ ਤੇ ਰੱਖਿਆ ਹੋਇਆ ਤੇ ਇਹ ਆ ਬਈ।
ਖੜ ਖੜ ਕੇ ਵੱਖਰਾ ਨਜ਼ਾਰਾ ਜਿਹਾ ਆਉਣ ਲੱਗਿਆ। ਉਹ ਡੱਗੋ ਰਮਾਣੇ ਦੀ ਧਰਤੀ, ਬਾਬੇ ਫਰੀਦ ਦੀ ਧਰਤੀ, ਚਿੱਤਪਾਲ ਕੱਲ ਸ਼ੇਰ ਮੈਦਾਨ ਦੇ ਵਿੱਚ ਚਿੱਤਪਾਲ ਸਿੰਘ ਚਿੱਟੀ ਵਾਲਾ ਕਬੱਡੀ ਪਾ ਰਿਹਾ ਹੈ। ਕੁਲਵੀਰ ਸਿੰਘ ਜਟਾਣੇ ਵਾਲਾ ਮਾਨਸੇ ਇਲਾਕੇ ਤੋਂ ਆਇਆ ਹੈ। ਲਓ ਪਈ ਹੋਈ ਕਬੱਡੀ ਤੇ ਕੁਲਵੀਰ ਕੋਸ਼ਿਸ਼ ਕਰਦਾ ਤੇ ਮੁੰਡਾ ਪਰ ਆਹ ਦੇਖਦੇ ਆ ਵੀ ਪਈ ਹੋਈ ਕਬੱਡੀ ਦੇ ਉੱਪਰ ਹਾਕਮ ਵਾਲੀਆ ਟਰਾਈ ਕਰਦਾ ਤੇ ਚਿੱਤਪਾਲ ਦੀ ਕਬੱਡੀ। ਬੱਬੀ ਜੀ, ਪਿੱਛੇ ਮੁੜ ਕੇ ਦੇਖਿਓ, ਟੱਕਰ ਸ਼ੇਰਾਂ ਦੀ ਹੋ ਗਈ, ਟੱਕਰ ਸ਼ੇਰਾਂ ਦੀ ਹੋ ਗਈ। ਚਿੱਤਪਾਲ ਸੱਜੇ ਖੱਬੇ, ਸੱਜੇ ਖੱਬੇ, ਸੱਜੇ।
ਵੱਡਾ ਨਾਂ ਜਟਾਣੇ ਵਾਲਿਆ। ਆਓ ਨਹੀਂ ਰੀਸਾਂ ਉਧਰਲੇ ਪਾਸੇ ਤੇ ਆਓ ਛਾਲ ਮਾਰੀ ਨੌਜਵਾਨ ਨੇ। ਇਹ ਹੈ ਚਿੱਤਪਾਲ ਚਿੱਟਾ। ਆਓ ਚਿੱਤ ਕਰਕੇ ਵੱਡੇ ਖੱਬੀ ਖਾਨ। ਆਓ ਯਾਰ ਜਦੋਂ ਕੌਡੀ ਪਾਉਂਦੇ ਆ, ਗੂੰਜੇ ਤਾੜੀਆਂ ਨਾਲ ਸਾਰਾ ਹੀ ਮੈਦਾਨ।